ਹਾਂਜੀ ਕਿਸਾਨ ਵੀਰੋ, ਜਿਵੇਂ ਹੁਣ ਆਪਾਂ ਦੇਖਦੇ ਹਾਂ ਕੋਰ ਤੋਂ ਪਹਿਲਾਂ ਮੈਗਨੀਜ਼ ਦੀ ਘਾਟ ਆ ਜਾਂਦੀ ਜਾਂ ਆਪਾਂ ਮੈਗਨੀਜ਼ ਦੀ ਸਪਰੇਅ ਕਰਦੇ ਹਾਂ ਵੀ ਗਾਂਹ ਕਣਕ ਪੀਲੀ ਨਾ ਪੈ ਜੇ। ਆਪਾਂ ਨੂੰ ਪਤਾ ਹਲਕੀਆਂ ਦਰਮਿਆਨੀਆਂ 'ਚ ਮੈਗਨੀਜ਼ ਦੀ ਘਾਟ ਆ ਜਾਂਦੀ ਹੈ, ਹੁਣ ਤਾਂ ਤਕੜੇ ਵਾਹਨਾਂ 'ਚ ਵੀ ਮੈਗਨੀਜ਼ ਦੀ ਘਾਟ ਆਉਣ ਲੱਗ ਗਈ। ਪਰ ਕਿਸਾਨ ਵੀਰੋ, ਆਪਾਂ ਨੂੰ ਪਤਾ ਜਿਵੇਂ ਹੁਣ ਆਪਾਂ ਸਾਰੀਆਂ ਜਿਹੜੀਆਂ ਵੈਰਾਈਟੀਆਂ ਲੱਗੀਆਂ ਕਣਕ ਦੀਆਂ, ਹੁਣ ਹਾਈ ਯੀਲਡ ਵੈਰਾਈਟੀਆਂ, ਵੱਧ ਝਾੜ ਵਾਲੀਆਂ ਵੈਰਾਈਟੀਆਂ, ਤਾਂ ਤੁਸੀਂ ਇਹਦੀ ਜਗ੍ਹਾ 'ਤੇ, ਮੈਗਨੀਜ਼ ਦੀ ਜਗ੍ਹਾ 'ਤੇ ਆਹ ਵੀਡ ਸਪੈਸ਼ਲ ਕਰੋਗੇ ਇਹਦੇ ਵਿੱਚ, ਕਿਉਂਕਿ ਸਾਰੇ ਤੱਤ ਹੀ ਹੈ, ਫਾਸਫੋਰਸ ਹੋ ਗਈ, ਪੋਟਾਸ ਹੋ ਗਈ, ਜ਼ਿੰਕ, ਮੈਗਨੀਜ਼, ਸਲਫਰ। ਕਿਉਂਕਿ ਠੀਕ ਹੈ, ਆਪਾਂ ਨੂੰ ਪਤਾ ਵੀ ਮੈਗਨੀਜ਼ ਦੀ ਘਾਟ ਜ਼ਿਆਦਾ ਆਉਂਦੀ ਹੈ, ਪਰ ਜੇ ਹੁਣ ਆਪਾਂ ਨੂੰ ਪਤਾ ਇਹ ਵੈਰਾਈਟੀਆਂ ਲੱਗੀਆਂ ਤਾਂ ਆਪਾਂ ਨੂੰ ਆਏ ਨਵੇਂ ਸਾਲ ਨਵੀਆਂ ਘਾਟਾਂ ਆਉਣ ਲੱਗ ਜਾਂਦੀਆਂ। ਜਿਵੇਂ ਲਾ ਲਓ ਇਹਦੇ ਵਿੱਚ ਸਲਫਰ ਹੈ, ਗੰਧਕ ਦੀ ਘਾਟ ਹੋਈ ਉਹ ਦੂਰ ਕਰ ਦੂ, ਪੋਟਾਸ ਹੋਈ, ਡੀ ਏ ਪੀ ਦੀ ਘਾਟ ਹੋਈ, ਜ਼ਿੰਕ ਦੀ ਘਾਟ ਹੋਈ, ਮੈਗਨੀਜ਼ ਤਾਂ ਚਲੋ ਹੈਗੀ ਹੈਗੀ ਇਹਦੇ ਵਿੱਚ, ਸਾਰੀਆਂ ਘਾਟਾਂ ਜਿਹੜੀਆਂ ਦੂਰ ਹੋ ਜਾਣਗੀਆਂ। ਅਤੇ ਪਲੱਸ ਅਗਾਂਹ ਜਿਹੜੀ ਬੱਲੀ 'ਚ ਦਾਣੇ ਵੀ ਵਧੀਆ ਮੋਟੇ, ਨਿੱਘਰ, ਵਧੀਆ ਤੰਦਰੁਸਤ ਬੱਲੀ ਬਣੂਗੀ, ਕਿਉਂਕਿ ਸਾਰੇ ਤੱਤ ਹੀ ਹੈ ਇਹ 'ਚ। ਜੇ ਆਪਾਂ ਠੀਕ ਹੈ ਵੀ ਸਾਰਾ ਨਿਰਾ ਗੁਰਾ ਯੂਟਿਊਬਰਾਂ ਦੀ ਆਖੇ ਲੱਗਣਾ, ਉਹ ਤਾਂ ਗੱਲ ਵੱਖਰੀ ਹੈ, ਪਰ ਸਾਡਾ ਵੀ ਤਜਰਬਾ ਤੁਸੀਂ ਆਹ ਕਿੱਲੇ 'ਚ ਵਰਤ ਕੇ ਦੇਖ ਲਿਓ। ਅੱਧਾ ਕਿੱਲੋ ਇਹ ਅਤੇ ਨਾਲ ਦੋ ਕਿੱਲੋ ਕਿੱਲੇ ਦੀ ਯੂਰੀਆ ਅਤੇ ਡੇਢ ਸੌ ਪੌਣੇ ਦੋ ਸੌ ਲੀਟਰ ਕਿੱਲੇ ਦਾ ਪਾਣੀ। ਅਤੇ ਵਾਹਿਗੁਰੂ ਨਾ ਕਰੇ, ਰੱਬ ਨਾ ਕਰੇ, ਕਣਕ ਤੁਹਾਨੂੰ ਵਿਰਲੀ ਲੱਗ ਰਹੀ ਹੈ, ਵਿਰਲੀ ਉੱਗ ਰਹੀ ਹੈ ਜਾਂ ਵਿਰਲੀ ਲੱਗ ਰਹੀ ਹੈ, ਤਾਂ ਨਾਲ ਤੁਸੀਂ ਢਾਈ ਤਿੰਨ ਸੌ ਐਮ ਐਲ ਜਿਬਰੈਲਿਕ ਐਸਿਡ ਨਾਲ ਪਾ ਦਿਓ। ਤੁਹਾਨੂੰ ਐਂ ਨਹੀਂ ਦੁਬਾਰਾ ਕਣਕ ਪੀਲੀ ਪੈ ਜੂ ਜਾਂ ਤੁਹਾਨੂੰ ਦੁਬਾਰਾ ਸਪਰੇਅ ਕਰਨੀ ਪਊਗੀ। ਜ਼ਬਰਦਸਤ ਫੋਟ ਕਰੂ ਕਣਕ, ਹਰੀ ਭਰੀ ਰਹੂਗੀ ਲਾਸਟ ਤੱਕ। ਤਾਂ ਮੇਰੀ ਬੇਨਤੀ ਹੈ ਵੀ ਕਿੱਲੇ ਦੋ ਕਿੱਲੇ 'ਚ ਇਹ ਵਰਤ ਕੇ ਦੇਖਿਓ। ਯੂਟਿਊਬਰਾਂ ਦਾ ਕੁਛ ਨਹੀਂ ਜਾਂਦਾ, ਉਹ ਤਾਂ ਤੁਹਾਨੂੰ ਜਿੰਨਾ ਰੋਕਣਗੇ ਸਪਰੇਅ ਕਰਨੀ, ਉਹ ਜਿੰਨਾ ਤੁਹਾਨੂੰ ਕਹਿਣਗੇ ਵੀ ਖਰਚਾ ਵੱਧ ਹੁੰਦਾ ਹੈ ਘੱਟ ਕਰੋ, ਕਿਉਂਕਿ ਇਹ ਤਕੜੇ ਜਿਹੜੀਆਂ ਵੈਰਾਈਟੀਆਂ ਲੱਗੀਆਂ ਵੱਧ ਝਾੜ ਵਾਲੀਆਂ ਲੱਗੀਆਂ ਅਤੇ ਵੱਧ ਹੀ ਖੁਰਾਕ ਦੇਣੀ ਪਊਗੀ।